ਮਨਾਇਆ ਜਾ ਰਿਹਾ। ਇਸ ਮੌਕੇ ਤੇ ਪਹੁੰਚ ਰਹੇ ਮੁੱਖ ਮਹਿਮਾਨ ਵਿਪਲ ਕੁਮਾਰ ਜੀ, ਪੰਜਾਬ ਮਾਮਲਿਆਂ ਦੇ ਇੰਚਾਰਜ, ਔਰ ਉਸ ਦੇ ਨਾਲ ਹੀ ਭਗਵਾਨ ਸਿੰਘ ਚੌਹਾਨ, ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ, ਔਰ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਔਰ ਖਾਸ ਕਰਕੇ ਅੱਜ ਲਾਈਵ ਹੋਣ ਦਾ ਕਾਰਨ ਵੀ ਇਹ ਆ ਕਿ ਕੱਲ੍ਹ ਜਿਹੜਾ ਭੈਣ ਮਾਇਆਵਤੀ ਦਾ ਜਿਹੜਾ ਜਨਮ ਦਿਨ ਆ 69 ਜਿਹੜਾ ਮਨਾਇਆ ਜਾ ਰਿਹਾ ਹੁਸ਼ਿਆਰਪੁਰ ਦੇ ਮੁਹੱਲਾ ਰਹੀਮਪੁਰ ਚ। ਤਾਜ਼ੀ ਅਪਡੇਟ ਲੈ ਕੇ ਦਰਸ਼ਕਾਂ ਤੱਕ ਆਏ ਆ। ਹੁਸ਼ਿਆਰਪੁਰ ਦੇ ਵਿੱਚ ਜਿਹੜਾ ਭੈਣ ਮਾਇਆਵਤੀ ਜੀ ਦਾ ਜਿਹੜਾ ਜਨਮ ਦਿਨ ਬੜੀ ਧੂਮਧਾਮ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ। ਬਹੁਜਨ ਸਮਾਜ ਪਾਰਟੀ ਦੇ ਵੱਖ-ਵੱਖ ਵਰਕਰ ਔਰ ਵੱਖ-ਵੱਖ ਲੀਡਰਸ਼ਿਪ ਜਿਹੜੀ ਆ ਸਮਿਲਿਤ ਕਰਨਗੇ। ਭੈਣ ਮਾਇਆਵਤੀ ਜੀ ਵੱਲੋਂ ਜਿਹੜੇ ਜੋ ਵੀ ਉਪਦੇਸ਼ ਜਿਹੜਾ ਹੈ ਦਿੱਤਾ ਜਾਵੇਗਾ। Jan Punjabi News ਦੇ ਮਾਧਿਅਮ ਰਾਹੀਂ ਅਸੀਂ ਜਲਦ ਜਿਹੜਾ ਲਾਈਵ ਕੱਲ੍ਹ ਜਿਹੜਾ ਕਰਾਂਗੇ ਔਰ ਦਰਸ਼ਕਾਂ ਨੂੰ ਜਿਹੜਾ ਹੈ jan punjabi news ਦੇ ਮਾਧਿਅਮ ਰਾਹੀਂ ਜਿਹੜਾ ਲਾਈਵ ਪ੍ਰੋਗਰਾਮ ਅਸੀਂ ਤੁਹਾਨੂੰ ਭੈਣ ਮਾਇਆਵਤੀ ਜੀ ਦਾ ਜੋ 69 ਜਿਹੜਾ ਹੈਪੀ ਬਰਥਡੇ ਜਿਹੜਾ ਮਨਾਇਆ ਜਾ ਰਿਹਾ, ਉਸ ਨੂੰ ਲੈ ਕੇ ਲਾਈਵ ਹੋਵਾਂਗੇ। ਔਰ ਘਰ ਬੈਠੇ ਤੁਸੀਂ ਸਾਰੇ ਦਰਸ਼ਕ ਜਿਹੜੇ ਆ, ਜਿੰਨੇ ਵੀ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਜਾਂ ਵੱਖ-ਵੱਖ ਜਿਹੜੇ ਆ ਧਾਰਮਿਕ ਜਥੇਬੰਦੀਆਂ ਜਿਹੜੀਆਂ ਸ਼ਮੂਲੀਅਤ ਨਹੀਂ ਕਰਨਗੀਆਂ, ਖਾਸ ਕਰਕੇ NRI ਜਿਹੜੇ ਸਾਥੀ ਜਿਹਨਾਂ ਨੇ ਕਾਲਿੰਗ ਆਈ ਸੀ ਕਿ ਜਿਹੜਾ ਕੱਲ੍ਹ ਦਾ ਜਿਹੜਾ ਲਾਈਵ ਪ੍ਰੋਗਰਾਮ ਜਿਹੜਾ ਅਸੀਂ ਹੁਸ਼ਿਆਰਪੁਰ ਤੋਂ ਦੇਖ ਸਕਦੇ ਹਾਂ, ਇਸ ਕਰਕੇ ਤੁਸੀਂ ਲਾਈਵ ਜ਼ਰੂਰ ਹੋਇਓ ਔਰ ਲਾਈਵ ਜਲਦ ਹੋਵਾਂਗੇ ਕੱਲ੍ਹ। ਮਿਲਦੇ ਹਾਂ ਕੱਲ੍ਹ 11 ਵਜੇ ਤਕਰੀਬਨ ਜਿਹੜਾ ਪ੍ਰੋਗਰਾਮ ਜਿਹੜਾ ਸ਼ੁਰੂ ਹੋ ਜਾਣਾ ਹੈ ਬਹੁਜਨ ਸਮਾਜ ਪਾਰਟੀ ਦਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਔਰ ਖਾਸ ਕਰਕੇ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਕਿ ਹੁਸ਼ਿਆਰਪੁਰ ਤੋਂ ਜਿਹੜੇ ਕਾਫੀ ਲੀਡਰਸ਼ਿਪ ਜਿਹੜੇ ਆ ਘਰਾਂ ਦੇ ਵਿੱਚ ਵੀ ਬੈਠੇ ਹੋਏ ਆ, ਕਿ ਜਿਹੜੇ ਅਵਤਾਰ ਸਿੰਘ ਕਰੀਮਪੁਰੀ ਉਹਨਾਂ ਨੂੰ ਫਿਰ ਮੰਚ ਤੇ ਲੈ ਕੇ ਆਉਣਗੇ ਜਾਂ ਫਿਰ ਪਹਿਲੇ ਵਾਂਗ ਜਿਹੜਾ ਸਿਸਟਮ ਚੱਲਿਆ ਰਹੇਗਾ। ਬਹੁਜਨ ਸਮਾਜ ਪਾਰਟੀ ਦਾ ਵਰਕਰਾਂ ਦੇ ਵਿੱਚ ਜਿਹੜਾ ਲਗਾਤਾਰ ਜਿਹੜਾ ਜੋਸ਼ ਜਿਹੜਾ ਬਹੁਤ ਅੱਗੇ ਵਧਿਆ ਸੀਗਾ, ਕਾਸ਼ ਦੁਬਾਰਾ ਫਿਰ ਉਹ ਜੋਸ਼ ਜਿਹੜਾ ਬਸਪਾ ਵਰਕਰਾਂ ਦੇ ਵਿੱਚ ਹੋ ਸਕਦਾ ਜਾਂ ਨਹੀਂ ਹੋ ਸਕਦਾ, ਦੇਖਦੇ ਰਹੋ। ਤਾਜ਼ਾ ਅਪਡੇਟ ਲੈ ਕੇ ਆਏ ਹਾਂ ਦਰਸ਼ਕਾਂ ਤੱਕ ਤੇ ਲਾਈਵ ਪ੍ਰੋਗਰਾਮ ਜਿਹੜਾ ਕੱਲ੍ਹ ਤੁਸੀਂ ਮੁਹੱਲਾ ਰਹੀਮਪੁਰ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਦੇ ਨਜ਼ਦੀਕ ਜਿਹੜਾ ਪ੍ਰੋਗਰਾਮ ਜਿਹੜਾ ਹੈ ਇਹ ਕੀਤਾ ਜਾਵੇਗਾ। ਔਰ ਨਿਊ ਸਬਜ਼ੀ ਮੰਡੀ ਨਜ਼ਦੀਕ ਜੇਕਰ ਬਸਪਾ ਵਰਕਰ ਜਿਹੜੇ ਆ ਵੱਡੇ ਇਕੱਠ ਦੇ ਨਾਲ ਜਿਹੜਾ ਆ ਕੱਲ੍ਹ ਪਹੁੰਚ ਰਹੇ ਆ, ਵੱਖ-ਵੱਖ ਹਲਕਿਆਂ ਦੀਆਂ ਟੀਮਾਂ ਜਿਹੜੀਆਂ ਪਹੁੰਚ ਰਹੀਆਂ। ਔਰ ਇਸ ਮੌਕੇ ਤੇ ਜਿਹੜਾ ਮੁੱਖ ਮਹਿਮਾਨ ਵਿਸ਼ੇਸ਼ ਤੌਰ ਤੇ ਠੇਕੇਦਾਰ ਭਗਵਾਨ ਦਾਸ ਸਿੱਧੂ ਔਰ ਬਹੁਜਨ ਸਮਾਜ ਪਾਰਟੀ ਦੇ ਭਗਵਾਨ ਦਾਸ ਚੌਹਾਨ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਉਸ ਦੇ ਨਾਲ ਹੀ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਜਿਹੜੇ ਭੈਣ ਮਾਇਆਵਤੀ ਜੀ ਵੱਲੋਂ ਨਿਯੁਕਤ ਕੀਤੇ ਗਏ ਆ ਔਰ ਜਿਹੜੇ ਬਸਪਾ ਵਰਕਰਾਂ ਨੂੰ ਜਿਹੜਾ ਖੁਸ਼ੀ ਮਨਾਉਣਗੇ ਕੱਲ੍ਹ ਮਾਇਆਵਤੀ ਜੀ ਦਾ ਜੋ 69 ਜਿਹੜਾ ਹੈਪੀ ਬਰਥਡੇ ਮੁਹੱਲਾ ਰਹੀਮਪੁਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਖਾਸ ਕਰਕੇ ਅਸੀਂ ਦਰਸ਼ਕਾਂ ਨੂੰ ਇਹ ਦੱਸਣ ਲਈ ਲਾਈਵ ਹੋਏ ਆ ਕਿ ਕੱਲ੍ਹ ਜਿਹੜਾ ਆ ਮਾਇਆਵਤੀ ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ, ਉਸ ਵਿੱਚ ਬਹੁਜਨ ਸਮਾਜ ਪਾਰਟੀ ਦੇ ਦਿਨ ਰਾਤ ਜਿਨ੍ਹਾਂ ਨੇ ਮਿਹਨਤ ਕਰਕੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ, ਉਹਨਾਂ ਦਾ ਸਿੱਧੇ ਤੌਰ ਤੇ ਆਪਾਂ ਕਹਿਣਾ ਚਾਹੁੰਦੇ ਹਾਂ ਦਰਸ਼ਕਾਂ ਦੇ jan punjabi news ਦੇ ਮਾਧਿਅਮ ਰਾਹੀਂ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਨਾਲ ਦਿਨ ਰਾਤ ਇੱਕ ਕਰਨ ਵਾਲੇ ਦਰਸ਼ਨ ਚੁੰਬੜ ਜੀ, ਜੋ ਪੀਏ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਰਹੇ, ਉਹਦੀ ਕੱਲ੍ਹ ਜਿਹੜਾ ਆ ਦਰਸ਼ਕਾਂ ਨੂੰ jan punjabi news ਦੇ ਰਾਹੀਂ ਅਸੀਂ ਜ਼ਰੂਰ ਲਾਈਵ ਹੋ ਕੇ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਕੱਲ੍ਹ ਜਿਹੜਾ ਰਹੀਮਪੁਰ ਦੇ ਵਿੱਚ ਜਿਹੜਾ ਭੈਣ ਮਾਇਆਵਤੀ ਜੀ ਜਿਹੜਾ ਹੈਪੀ ਬਰਥਡੇ ਆ, ਜਿਹੜਾ ਵਿਸ਼ੇਸ਼ ਤੌਰ 'ਤੇ ਜਿਹੜੇ ਆ ਪਹੁੰਚ ਰਹੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪੀਏ ਦਰਸ਼ਨ ਚੁੰਬੜ ਜੀ ਵਿਸ਼ੇਸ਼ ਤੌਰ 'ਤੇ ਪਹੁੰਚਣਗੇ। ਔਰ jan punjabi news ਦੇ ਦਰਸ਼ਕਾਂ ਦਾ ਫਿਰ ਇੱਕ ਵਾਰ ਫਿਰ ਸਵਾਗਤ ਹੈ ਕਿ ਜਿਹੜਾ ਲਾਈਵ ਪ੍ਰੋਗਰਾਮ ਜਿਹੜਾ ਆ ਕੱਲ੍ਹ ਤੁਸੀਂ ਲਗਾਤਾਰ ਜਿਹੜਾ jan punjabi news ਦੇ ਮਾਧਿਅਮ ਰਾਹੀਂ ਦੇਖੋਗੇ। ਔਰ ਕਾਫੀ ਜਿਹੜੇ ਲੀਡਰਸ਼ਿਪ ਜਿਹੜੇ ਆ ਬਹੁਜਨ ਸਮਾਜ ਪਾਰਟੀ ਦੇ ਵਿੱਚੋਂ ਛੱਡ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਦੀ ਚਲੇ ਗਏ ਆ। ਚਲੋ ਫਿਲਹਾਲ ਹੁਣ ਅਸੀਂ ਨਾਮ ਤਾਂ ਨਹੀਂ ਲੈਣਾ ਚਾਹੁੰਦੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਕਹਿੰਦੇ ਸੀ ਕਿ ਜੇਕਰ ਕਿਸੇ ਨੂੰ ਖਤਮ ਕਰਨਾ ਤਾਂ ਉਹਨਾਂ ਦਾ ਬਿਲਕੁਲ ਨਾਮ ਲੈਣਾ ਛੱਡ ਦਿਓ, ਪਰ ਇਹ ਬਸਪਾ ਵਰਕਰਾਂ ਲਈ ਆ। ਪਰ jan punjabi news ਦੇ ਮਾਧਿਅਮ ਰਾਹੀਂ ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਜਿਹੜਾ ਮੂਵਮੈਂਟ ਨੂੰ ਜਿਹੜਾ ਖੜ੍ਹਾ ਕੀਤਾ ਸੀਗਾ, ਕਾਸ਼ ਜਿਹੜਾ ਮੂਵਮੈਂਟ ਜਿਹੜੀ ਆ ਉਹ ਬਹੁਤ ਥੱਲੇ ਡਿੱਗ ਗਈ ਆ। ਬਹੁਜਨ ਸਮਾਜ ਪਾਰਟੀ ਦਾ ਜਿਹੜਾ ਵੋਟ ਬੈਲੈਂਸ ਸੀ ਬਹੁਤ ਥੱਲੇ ਡਿੱਗ ਚੁੱਕਿਆ ਆ। ਜਸਵੀਰ ਸਿੰਘ ਗੜੀ ਉਹਨੇ ਜਿਹੜਾ ਪੰਜਾਬ ਪ੍ਰਧਾਨ ਰਹੇ ਆ ਅਤੇ ਹੁਣ ਜਿਹੜੇ ਲਗਾਤਾਰ ਜਿਹੜਾ ਅਵਤਾਰ ਸਿੰਘ ਕਰੀਮਪੁਰੀਆ ਬਸਪਾ ਵਰਕਰਾਂ ਤੱਕ ਦੀ ਪਹੁੰਚ ਰਿਹਾ, ਕਿਉਂਕਿ ਉਹਨਾਂ ਨੂੰ ਪਹਿਲਾਂ ਹਿਮਾਚਲ ਦੀ ਜਿਹੜੀ ਜ਼ਿੰਮੇਵਾਰੀ ਸੰਭਾਲੀ ਗਈ ਸੀ ਅਤੇ ਮੁੜ ਕੇ ਜਿਹੜਾ ਭੈਣ ਮਾਇਆਵਤੀ ਵੱਲੋਂ ਜਿਹੜਾ ਪੰਜਾਬ ਦਾ ਜਿਹੜਾ ਪ੍ਰਧਾਨ ਨਿਯੁਕਤ ਕੀਤਾ ਗਿਆ। ਲਗਾਤਾਰ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ jan punjabi news ਦੇ ਦਰਸ਼ਕਾਂ ਨੂੰ। ਫਿਰ ਇੱਕ ਵਾਰ ਦੱਸਣਾ ਚਾਹੁੰਦੇ ਹਾਂ ਕਿ ਕੱਲ੍ਹ ਜਿਹੜਾ ਆ ਭੈਣ ਮਾਇਆਵਤੀ ਜੀ ਦਾ ਜਿਹੜਾ ਜਨਮ ਦਿਨ ਆ ਬੜੀ ਧੂਮਧਾਮ ਨਾਲ ਮੁਹੱਲਾ ਰਹੀਮਪੁਰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਮਨਾਇਆ ਜਾ ਰਿਹਾ। ਸਾਰੇ ਦਰਸ਼ਕ ਜਿਹੜੇ ਆ, ਜਿੰਨੇ ਵੀ NRI ਬੈਠੇ ਆ ਬਾਹਰ, ਉਹ ਲਾਈਵ ਪ੍ਰੋਗਰਾਮ ਜਿਹੜਾ ਹੈ ਹੁਸ਼ਿਆਰਪੁਰ ਤੋਂ jan punjabi news ਦੇ ਮਾਧਿਅਮ ਰਾਹੀਂ ਦੇਖੋਗੇ। ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ 2:30-3 ਵਜੇ ਤੱਕ ਜਿਹੜਾ ਪ੍ਰੋਗਰਾਮ ਜਿਹੜਾ ਹੁਸ਼ਿਆਰਪੁਰ ਦੇ ਜਿਹੜਾ ਭੈਣ ਮਾਇਆਵਤੀ ਜੀ ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ। ਵਿਸ਼ੇਸ਼ ਤੌਰ 'ਤੇ ਪਹੁੰਚ ਰਹੇ ਮੁੱਖ ਮਹਿਮਾਨ ਵਿਪਨ ਕੁਮਾਰ ਜੀ, ਪੰਜਾਬ ਮਾਮਲਿਆਂ ਦੇ ਇੰਚਾਰਜ, ਔਰ ਉਸ ਦੇ ਨਾਲ ਹੀ ਠੇਕੇਦਾਰ ਭਗਵਾਨ ਦਾਸ ਸਿੱਧੂ, ਭਗਵਾਨ ਸਿੰਘ ਚੌਹਾਨ, ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਜਿਹੜੀ ਆ ਪਹੁੰਚ ਰਹੀ ਆ। ਇਸ ਮੌਕੇ 'ਤੇ ਜਿਹੜੀ ਅਗਵਾਈ ਜਿਹੜੀ ਆ ਵੱਖ ਵੱਖ ਜਿਹੜੇ ਆਗੂਆਂ ਵੱਲੋਂ ਕੀਤੀ ਜਾਵੇਗੀ। ਲਗਾਤਾਰ ਲਾਈਵ ਪ੍ਰੋਗਰਾਮ ਅਸੀਂ ਤੁਹਾਨੂੰ ਦਿਖਾਵਾਂਗੇ jan punjabi news ਦੇ ਮਾਧਿਅਮ ਰਾਹੀਂ। ਤਾਜ਼ਾ ਅਪਡੇਟ ਲੈ ਕੇ ਤੁਹਾਡੇ ਤੱਕ ਪਹੁੰਚੇ ਆ jan punjabi news ਦੀ ਜਿਹੜੀ ਹੁਸ਼ਿਆਰਪੁਰ ਤੋਂ ਜਿਹੜਾ ਲਾਈਵ ਪ੍ਰੋਗਰਾਮ ਜਿਹੜਾ ਕੱਲ੍ਹ ਭੈਣ ਮਾਇਆਵਤੀ ਜੀ ਦਾ ਜਿਹੜਾ ਹੈਪੀ ਬਰਥਡੇ ਜਿਹੜਾ ਤੁਸੀਂ ਦੇਖ ਸਕੋਗੇ। ਬਹੁਤ ਬਹੁਤ ਧੰਨਵਾਦ। ਸਾਡੇ YouTube channel ਨੂੰ ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕੀਤਾ ਹੋਊਗਾ ਤੇ ਦਰਸ਼ਕ ਜਿੰਨੇ ਵੀ ਬਾਹਰ ਬੈਠੇ ਜਾਂ ਫਿਰ ਲਗਾਤਾਰ ਜਿਹੜੀਆਂ ਹੁਸ਼ਿਆਰਪੁਰ ਪੰਜਾਬ ਲੈਵਲ ਤੇ ਜਿਹੜੀਆਂ ਅਪਡੇਟ ਲੈ ਕੇ ਅਸੀਂ ਨਜ਼ਰ ਜਿਹੜੀਆਂ ਰੱਖੀ ਹੋਈਆਂ ਖਬਰਾਂ ਤੇ, ਤੇ ਜਿਹੜਾ ਲਾਈਕ ਜਿਹੜਾ ਅਸੀਂ ਜਿਹੜਾ ਤੁਹਾਡੇ ਤੱਕ ਪਹੁੰਚ ਰਹੇ ਹਾਂ Jan Punjabi News ਦੇ ਮਾਧਿਅਮ ਰਾਹੀਂ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।